ਇਹ ਹੈ ਜੀ ਪੰਜਵੀਂ ਪੌੜੀ ਦੀ ਅੱਠਵੀਂ ਪੰਕਤੀ ਜੀ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਤੇ ਇਸ ਨੂੰ ਆਪਾਂ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਗੁਰ ਭਾਵ ਪ੍ਰਭੂ ਪਰਮਾਤਮਾ, ਗੁਰੂ ਨੂੰ ਔਂਕੜ ਵੀ ਆਇਆ ਜੀ। ਗੁਰ, ਗੁਰੂ ਨਹੀਂ ਪੜ੍ਹਨਾ ਇੱਥੇ, ਗੁਰ ਹੀ ਪੜ੍ਹਨਾ ਜੀ, ਜਿੱਦਾਂ ਗੱਗੇ ਨੂੰ ਔਂਕੜ ਰਾੜਾ ਗੁਰ। ਈਸਰ ਜਿਹੜਾ ਹੈ ਜੀ ਇਹ ਸ਼ਿਵ ਜੀ ਲਈ ਆਇਆ, ਪਰ ਇਸ ਤੋਂ ਪਹਿਲਾਂ ਜਿਹੜੀ ਪੰਕਤੀ ਹੈ, ਵੈਸੇ ਸਭ ਨੂੰ ਪਹਿਲਾਂ ਆਪਾਂ ਇਹ ਦੇਖ ਲਈਏ, ਇਸ ਨੂੰ ਪੜ੍ਹਨ ਦੇ ਦੋ ਤਰੀਕੇ ਨੇ ਜੀ ਖਾਸ। ਤੇ ਜਿੱਦਾਂ ਹੁਣ ਆਪਾਂ ਪੜ੍ਹਿਆ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ, ਤੇ ਇਹ ਪਹਿਲਾ ਜੀ ਕੌਮਾ ਲਾ ਕੇ ਪੜ੍ਹਿਆ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਤੇ ਕਈ ਪੜ੍ਹਦੇ ਨੇ ਜੀ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਇਹ ਦੋਨੇ ਜਿਹੜੇ ਆ ਜੀ ਸਹੀ ਢੁਕਦੇ ਆ, ਦੋਨਾਂ ਦੇ ਜਿਹੜੇ ਅਰਥ ਵੀ ਆ ਉਹ ਇੱਕੋ ਸਮਾਨ ਹੀ ਆਉਂਦੇ ਨੇ ਜੀ, ਕੋਈ ਫਰਕ ਨਹੀਂ ਹੈ, ਠੀਕ ਹੈ ਜੀ। ਪਰ ਜਿਹੜਾ ਗੁਰ ਸ਼ਬਦ ਹੈ ਇੱਥੇ ਦੇਹਲੀ ਦੀਪਕ ਬਣ ਜਾਂਦਾ ਹੈ ਜੀ, ਠੀਕ ਹੈ ਜੀ। ਜਿਵੇਂ ਗੁਰ ਜਿਹੜਾ ਸ਼ਬਦ ਹੈ ਉਹ ਬਰਮਾ ਨਾਲ ਵੀ ਆ ਜਾਂਦਾ ਜੀ, ਅਤੇ ਗੁਰ ਸ਼ਬਦ ਆ ਪਾਰਬਤੀ ਮਾਈ ਨਾਲ ਵੀ ਆ ਜਾਂਦਾ, ਜਿੱਥੇ ਗੁਰ ਗੋਰਖ ਲਈ ਵੀ ਹੈ, ਗੁਰ ਬਰਮਾ ਲਈ ਵੀ ਆ, ਗੁਰ ਪਾਰਵਤੀ ਲਈ ਵੀ ਹੈ ਅਤੇ ਗੁਰ ਪਾਰਬਤੀ ਮਾਈ ਲਈ ਵੀ ਹੈ ਜੀ। ਅਤੇ ਇੱਥੇ ਥੋੜ੍ਹੇ ਜਿਹੇ ਅਰਥ ਬਦਲ ਜਾਂਦੇ ਆ, ਜਾਂ ਤਾਂ ਇੱਕ ਇਕੱਲੀ ਪਾਰਬਤੀ ਮਾਈ ਲਈ, ਜਾਂ ਪਾਰਵਤੀ ਜਾਂ ਹੋਰ ਜਿੰਨੀਆਂ ਵੀ ਮਾਈਆਂ ਨੇ, ਭਾਵ ਮਾਤਾ ਦੁਰਗਾ ਹੈ, ਮਾਤਾ ਕਾਲੀ ਹੈ ਜੀ, ਉਹਨਾਂ ਨੂੰ ਵੀ ਸਾਰਾ ਮਾਈ ਕਿਹਾ ਗਿਆ ਜੀ, ਠੀਕ ਹੈ। ਦੇਹਲੀ ਦੀਪਕ ਜਿਹੜਾ ਸ਼ਬਦ ਹੈ ਉਹ Punjabi ਵਿੱਚ ਆਮ ਹੈ ਜੀ। ਦੇਹਲੀ ਦਾ ਮਤਲਬ ਹੈ ਜੀ ਦੇਹਲੀ ਦੇ ਵਿੱਚ, ਜਿਵੇਂ ਅੱਗੇ ਘਰਾਂ ਦੇ ਵਿੱਚ ਪਹਿਲਾਂ ਦੇਹਲੀਆਂ ਹੁੰਦੀਆਂ ਸੀਗੀਆਂ ਜੀ, ਜਿੱਥੇ ਦੀਪਕ ਰੱਖਿਆ ਜਾਂਦਾ ਸੀ, ਭਾਵ ਜਿੱਥੇ ਦੀਵਾ ਰੱਖਿਆ ਜਾਂਦਾ ਸੀਗਾ, ਕਿਉਂਕਿ ਪਹਿਲਾਂ ਬਿਜਲੀ ਨਹੀਂ ਹੁੰਦੀ ਸੀ, ਇਸ ਲਈ ਘਰ ਦੇ ਦਰਵਾਜ਼ੇ ਦੇ ਕੋਲ ਇੱਕ ਦੇਹਲੀ ਬਣਾਈ ਜਾਂਦੀ ਸੀਗੀ ਨਿੱਕੀ ਜਿਹੀ, ਜਿਸ ਦੇ ਵਿੱਚ ਦੀਵਾ ਰੱਖਿਆ ਜਾਂਦਾ ਸੀ, ਤਾਂ ਜੋ ਦੀਵੇ ਦਾ ਜਿਹੜਾ ਚਾਨਣ ਹੈ ਉਹ ਅੰਦਰ ਵੀ ਜਾ ਸਕੇ ਅਤੇ ਦੀਵੇ ਦਾ ਚਾਨਣ ਕਮਰੇ ਤੋਂ ਬਾਹਰ ਵੀ ਆ ਸਕੇ ਜੀ। ਉਹ ਦੋਨੇ ਪਾਸੇ ਜਿਹੜਾ ਸੀ ਦੀਵਾ ਉਹ ਕੰਮ ਦਿੰਦਾ ਸੀ ਜੀ, ਅਤੇ ਦੋਨੇ ਪਾਸੇ ਉਹ ਦੀਵਾ ਚਾਨਣ ਦਿੰਦਾ ਸੀ। ਐਵੇਂ ਹੀ ਇੱਥੇ ਜਿਹੜਾ ਗੁਰ ਸ਼ਬਦ ਹੈ ਜੀ ਉਹ ਦੋਨੇ ਪਾਸੇ ਚਾਨਣ ਦਿੰਦਾ ਹੈ, ਦੋਨੇ ਪਾਸੇ ਰੋਸ਼ਨੀ ਪ੍ਰਦਾਨ ਕਰਦਾ ਹੈ। ਇਹ ਸ਼ਬਦ ਬਹੁਤ ਵਾਰ ਆਏ ਨੇ ਜੀ। ਦੇਹਲੀ ਦੀਪਕ ਇੱਕ ਸ਼ਬਦ ਤੁਸੀਂ ਪੜ੍ਹਿਆ, ਅੱਗੇ ਆਏਗਾ ਜੀ ਪਾਤਾਲਾਂ ਪਾਤਾਲ ਲੱਖ, ਜਿਹੜਾ ਲੱਖ ਹੈ ਜੀ ਇਹ ਵੀ ਆਪਾਂ ਅੱਗੇ ਪੜ੍ਹਾਂਗੇ ਕਿ ਦੇਹਲੀ ਦੀਪਕ ਬੰਗਾ ਆ, ਕਿਉਂਕਿ ਇਹ ਪਾਤਾਲਾਂ ਪਾਤਾਲ ਵੱਲ ਵੀ ਆਏਗਾ। ਲੱਖ ਵੀ ਭਾਵ ਲੱਖਾਂ ਧਰਤੀਆਂ ਨੇ ਅਤੇ ਧਰਤੀਆਂ ਦੇ ਉੱਪਰ ਲੱਖਾਂ ਆਗਾਸ ਨੇ, ਠੀਕ ਹੈ ਜੀ।
ਇਹ ਹੈ, ਇਸ ਨੂੰ ਦੋਨੇ ਢੰਗ ਨਾਲ ਪੜ੍ਹ ਸਕਦੇ ਹਾਂ, ਜੋ ਤੁਹਾਨੂੰ ਸਹੀ ਲੱਗੇ। ਜੇ ਤੁਹਾਡਾ ਮਨ ਇਸ ਪੰਕਤੀ 'ਤੇ ਠਹਿਰਦਾ ਕਿ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ 'ਤੇ ਠਹਿਰਦਾ ਤੇ ਉਹ ਵਧੀਆ ਹੈ। ਜੇ ਤੁਹਾਡਾ ਹੈ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ, ਇਹ 'ਤੇ ਵੀ ਠੀਕ ਹੈ ਜੀ। ਕਿਉਂਕਿ ਆਪਣਾ ਮੇਨ ਜਿਹੜਾ ਮਕਸਦ ਹੈ ਉਹ ਪ੍ਰਭੂ ਪਰਮਾਤਮਾ ਦੇ ਨਾਲ ਜੁੜਨਾ ਹੈ ਜੀ। ਮੇਨ ਅਰਥ ਵੀ ਇਹੀ ਨਿਕਲਦੇ ਕਿ ਪਰਮਾਤਮਾ ਆਪਾਂ ਪਹਿਲਾਂ ਪੜ੍ਹਿਆ ਸੀ ਸਭ ਥਾਈਂ ਹੈ, ਠੀਕ ਹੈ ਜੀ। ਜੇ ਸਭ ਥਾਈਂ ਹੈ ਤੇ ਸਭ ਵਿੱਚ ਹੈ, ਗੁਰਮੁਖ ਰਹਿਆ ਸਮਾਈ, ਜਿਹੜਾ ਨਾ ਬਹੁਤ ਵਧੀਆ ਜੀ ਬਾਣੀ ਦੀ ਬਣਤਰ ਬਹੁਤ ਵਧੀਆ ਕੀਤੀ ਗਈ ਹੈ ਜੀ ਗੁਰੂ ਮਹਾਰਾਜ ਨੇ। ਜਦੋਂ ਇਹ ਕਹਤਾ ਗੁਰਮੁਖ ਰਹਿਆ ਸਮਾਈ, ਗੁਰਮੁਖ ਨਾਦੰਗ ਗੁਰਮੁਖ ਵੇਦੰਗ ਗੁਰਮੁਖ ਰਹਿਆ ਸਮਾਈ, ਭਾਵ ਸਾਰਿਆਂ ਵਿੱਚ ਹੈ ਗੁਰੂ, ਪ੍ਰਭੂ ਪਰਮਾਤਮਾ ਸਾਰਿਆਂ ਵਿੱਚ ਹੈ। ਜੇ ਪ੍ਰਭੂ ਪਰਮਾਤਮਾ ਸਾਰਿਆਂ ਵਿੱਚ ਹੈ ਤਾਂ ਪ੍ਰਭੂ ਪਰਮਾਤਮਾ ਜਿੰਨੇ ਵੀ ਦੇਵਤੇ ਕਹੇ ਨੇ, ਸ਼ਿਵ ਜੀ, ਬ੍ਰਹਮਾ, ਵਿਸ਼ਨੂੰ, ਮਹੇਸ਼, ਜਿੰਨੇ ਵੀ ਆਪਾਂ ਨੇ, ਜਾਂ ਜਿੰਨੀਆਂ ਵੀ ਮਾਤਾ, ਮਾਤਾ ਕਾਲੀ, ਮਾਤਾ ਦੁਰਗਾ, ਮਾਤਾ ਪਾਰਵਤੀ, ਜਿੰਨੀਆਂ ਵੀ, ਸਾਰਿਆਂ ਵਿੱਚ ਪ੍ਰਭੂ ਪਰਮਾਤਮਾ ਦੇ ਅੰਸ਼ ਹੈ। ਤੁਹਾਡੇ ਵਿੱਚ ਵੀ ਹੈ, ਮੇਰੇ ਵਿੱਚ ਵੀ ਹੈ, ਆਪਣੇ ਮਾਤਾ ਪਿਤਾ ਵਿੱਚ, ਭੈਣ ਭਰਾ ਵਿੱਚ, ਤਾਏ ਚਾਚੇ 'ਚ, ਜਿਨ੍ਹਾਂ ਨੂੰ ਨਹੀਂ ਵੀ ਜਾਣਦੇ, ਯਾਰਾਂ ਦੋਸਤਾਂ ਮਿੱਤਰ, ਸਾਰਿਆਂ ਵਿੱਚ ਹੀ ਉਸ ਪ੍ਰਭੂ ਦਾ ਅੰਸ਼ ਹੈ, ਸਾਰਿਆਂ ਵਿੱਚ ਹੀ ਉਸ ਪ੍ਰਭੂ ਦੀ ਜੋਤ ਹੈ ਜੀ। ਜੇ ਉਹ ਪੜ੍ਹ ਕੇ ਆਪਾਂ ਅੱਗੇ ਚੱਲਦੇ ਹਾਂ, ਸਮਝ ਕੇ ਚੱਲਦੇ ਹਾਂ, ਤਾਂ ਇਸ ਪੰਕਤੀ ਨੂੰ ਜਿੱਦਾਂ ਤੁਹਾਡਾ ਮਨ ਸ਼ਾਂਤ ਬੈਠਦਾ, ਜਿੱਥੇ ਤੁਹਾਡਾ ਮਨ ਲੱਗਦਾ ਹੈ ਨਾ ਜੀ, ਉਸ ਹਿਸਾਬ ਨਾਲ ਪੜ੍ਹ ਲਓ। ਦੋਨਾਂ ਦੇ ਅਰਥ ਇੱਕੋ ਜਿਹੇ ਹੀ ਹਨ, ਕੋਈ ਫਰਕ ਨਹੀਂ ਹੈ, ਸਿਰਫ ਇੱਕ ਪੜ੍ਹਨ 'ਤੇ ਹੈ। ਬਹੁਤ ਲੋਕ, ਮਾਫ ਕਰਨਾ ਜੀ, ਬਹੁਤ ਗਿਆਨੀ ਵੀ ਇਸ ਚੀਜ਼ ਪਿੱਛੇ ਝਗੜਦੇ ਦੇਖੇ ਕਿ ਨਹੀਂ ਮੈਂ ਸਹੀ ਹਾਂ। ਆਪਣਾ ਮਕਸਦ ਜਿਹੜਾ ਹੈ ਉਹ ਲੜਨਾ ਨਹੀਂ ਹੈ, ਆਪਣਾ ਮਕਸਦ ਝਗੜਨਾ ਨਹੀਂ ਹੈ, ਸਗੋਂ ਆਪਣਾ ਮਕਸਦ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਹੈ, ਜੋ ਇਸ ਪੌੜੀ ਵਿੱਚ ਪੜ੍ਹ ਕੇ ਹਟੇ ਹਾਂ, Nanak ਗਾਵੀਏ ਗੁਣੀ ਨਿਧਾਨ। ਇਸ ਤੋਂ ਪਹਿਲਾਂ ਵੀ ਕਿਹਾ ਗੁਰਮੁਖ ਰਹਿਆ ਸਮਾਈ। ਜੇ ਆਪਾਂ ਇਹ ਕਹਿੰਦੇ ਹਾਂ ਗੁਰਮੁਖ ਰਹਿਆ ਸਮਾਈ ਆ, ਤੇ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਜਾਂ ਬ੍ਰਹਮਾ ਗੁਰ ਪਾਰਬਤੀ ਮਾਈ ਦੇ ਵਿੱਚ ਵੀ ਉਹੀ ਪ੍ਰਭੂ ਪਰਮਾਤਮਾ ਰਹਿ ਰਿਹਾ। ਇਹ ਉਹ ਰਹਿਆ ਸਮਾਈ ਨੂੰ ਅੱਗੇ ਐਕਸਪੈਂਡ ਕੀਤਾ ਹੋਇਆ ਹੈ ਜੀ।